ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਤੇ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਤੇ ਜਿਸ ਨੇ ਸਾਡੇ ਸਮਾਜ, ਸਾਡੇ ਘਰਾਂ ਅਤੇ ਸਾਡੀ ਜ਼ਿੰਦਗੀ ਨੂੰ ਸਭ ਤੋਂ ਵੱਧ ਨੁਕਸਾਨ ਪਹੁੰਚਾਇਆ ਹੈ, ਸ਼ਰਾਬ। ਵੀਰੋ, ਅਸੀਂ ਸਾਰੇ ਜਾਣਦੇ ਹਾਂ ਕਿ ਸ਼ਰਾਬ ਕੁਝ ਸਮੇਂ ਲਈ ਤਾਂ ਮਨੁੱਖ ਨੂੰ ਖੁਸ਼ੀ ਦਾ ਅਹਿਸਾਸ ਕਰਵਾਉਂਦੀ ਹੈ, ਪਰ ਅਸਲ ਵਿੱਚ ਇਹ ਖੁਸ਼ੀ ਨਹੀਂ ਹੁੰਦੀ। ਇਹ ਸਿਰਫ ਇੱਕ ਝੂਠੀ ਮਹਿਸੂਸਾਤ ਹੁੰਦੀ ਹੈ ਜੋ ਬੰਦੇ ਨੂੰ ਅੰਦਰੋਂ ਅੰਦਰ ਬਰਬਾਦ ਕਰਦੀ ਹੈ। ਇੱਕ, ਸਿਹਤ ਤੇ ਅਸਰ। ਸ਼ਰਾਬ ਸਭ ਤੋਂ ਪਹਿਲਾਂ ਸਾਡੇ ਜਿਗਰ ਨੂੰ ਨੁਕਸਾਨ ਪਹੁੰਚਾਉਂਦੀ ਹੈ। ਨਾਲ ਹੀ ਦਿਲ ਦੀਆਂ ਬਿਮਾਰੀਆਂ, ਖੂਨ ਦਾ ਦਬਾਅ ਤੇ ਦਿਮਾਗ ਦੀਆਂ ਸਮੱਸਿਆਵਾਂ ਪੈਦਾ ਕਰਦੀ ਹੈ। ਦੋ, ਘਰ ਪਰਿਵਾਰ ਤੇ ਅਸਰ। ਜਿੱਥੇ ਘਰ ਵਿੱਚ ਸ਼ਰਾਬ ਆ ਜਾਂਦੀ ਹੈ, ਉੱਥੇ ਪਿਆਰ ਖਤਮ ਹੋ ਜਾਂਦਾ ਹੈ। ਪਤਨੀ ਬੱਚੇ ਤੰਗ ਹੋ ਜਾਂਦੇ ਹਨ, ਲੜਾਈ ਝਗੜੇ ਵੱਧ ਜਾਂਦੇ ਹਨ। 3, ਪੈਸੇ ਦੀ ਬਰਬਾਦੀ। ਜੋ ਪੈਸਾ ਬੱਚਿਆਂ ਦੀ ਪੜ੍ਹਾਈ, ਘਰ ਦੇ ਖਰਚ ਜਾਂ ਆਪਣੇ ਭਵਿੱਖ ਵਿੱਚ ਲੱਗਣਾ ਚਾਹੀਦਾ ਸੀ, ਉਹ ਸ਼ਰਾਬ ਦੇ ਗਲਾਸਾਂ ਵਿੱਚ ਸੜ ਜਾਂਦਾ ਹੈ। 4, ਮਨ ਦੀ ਕਮਜ਼ੋਰੀ। ਸਭ ਤੋਂ ਵੱਡੀ ਗੱਲ, ਸ਼ਰਾਬ ਮਨੁੱਖ ਦਾ ਆਤਮ ਵਿਸ਼ਵਾਸ ਖਤਮ ਕਰ ਦਿੰਦੀ ਹੈ। ਬੰਦਾ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕਦਾ। ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਸੌਖਾ ਘਰੇਲੂ ਨੁਸਖਾ ਦੱਸਣ ਜਾ ਰਿਹਾ ਹਾਂ। ਇਹ ਕੋਈ ਜਾਦੂ ਨਹੀਂ, ਬਲਕਿ ਮਨ ਨੂੰ ਤਾਕਤ ਦੇਣ ਦਾ ਇੱਕ ਤਰੀਕਾ ਹੈ। ਕਹਿੰਦੇ ਆ ਜੇ ਕੋਈ ਬੰਦਾ ਇਹ ਨੁਸਖਾ 7 ਦਿਨ ਤੱਕ ਕਰੇ ਤਾਂ ਉਸ ਦੇ ਅੰਦਰ ਸ਼ਰਾਬ ਪੀਣ ਦੀ ਇੱਛਾ ਹੌਲੀ-ਹੌਲੀ ਘਟਣ ਲੱਗਦੀ ਹੈ। ਮੇਰਾ ਸੰਦੇਸ਼ ਵੀਰੋ ਯਾਦ ਰੱਖੋ, ਸ਼ਰਾਬ ਛੱਡਣ ਦੀ ਸਭ ਤੋਂ ਵੱਡੀ ਤਾਕਤ ਤੁਹਾਡੇ ਆਪਣੇ ਮਨ ਵਿੱਚ ਹੈ। ਜੇ ਤੁਸੀਂ ਪੱਕਾ ਫੈਸਲਾ ਕਰ ਲਓ ਤਾਂ ਕੋਈ ਵੀ ਆਦਤ ਛੁੱਟ ਸਕਦੀ ਹੈ। ਇਹ ਨੁਸਖਾ ਸਿਰਫ ਤੁਹਾਨੂੰ ਹਿੰਮਤ ਦੇਣ ਦਾ ਸਾਧਨ ਹੈ। ਇਸ ਵੀਡੀਓ ਦੇ ਵਿੱਚ ਅਸੀਂ ਪੂਰਾ ਸਟੈਪ ਬਾਈ ਸਟੈਪ ਪ੍ਰੋਸੈਸ ਵੇਖਾਂਗੇ ਕਿ ਚੱਪਲ ਦੀ ਮਿੱਟੀ ਵਾਲਾ ਨੁਸਖਾ।
ਪਿਛਲੇ ਹਿੱਸੇ ਵਾਂ ਅਸੀਂ ਸ਼ਰਾਬ ਦੇ ਨੁਕਸਾਨਾਂ ਬਾਰੇ ਗੱਲ ਕੀਤੀ ਸੀ ਤੇ ਵੀ ਸਮਝਿਆ ਸੀ ਕਿ ਅਸੀਂ ਇੱਕ ਸੌਖੇ ਜਿਹੇ ਘਰੇਲੂ ਨੁਸਖੇ ਨਾਲ ਆਪਣੇ ਮਨ ਨੂੰ ਮਜ਼ਬੂਤ ਬਣਾ ਸਕਦੇ ਹਾਂ। ਹੁਣ ਆਓ ਵੇਖੀਏ ਕਿ ਉਹ ਨੁਸਖਾ ਕਿਵੇਂ ਕਰਨਾ ਹੈ, ਕਦਮ ਦਰ ਕਦਮ। ਕਦਮ 1, ਆਪਣੀ ਚੱਪਲ ਚੁਣੋ। ਉਹੀ ਚੱਪਲ ਜਾਂ ਜੁੱਤੀ ਚੁਣੋ ਜੋ ਤੁਸੀਂ ਰੋਜ਼ ਪਾਉਂਦੇ ਹੋ। ਧਿਆਨ ਰੱਖੋ, ਇਹ ਚੱਪਲ ਤੁਹਾਡੀ ਆਪਣੀ ਹੋਣੀ ਚਾਹੀਦੀ ਹੈ, ਕਿਸੇ ਹੋਰ ਦੀ ਨਹੀਂ। ਕਦਮ 2, ਚੱਪਲ ਦੀ ਮਿੱਟੀ ਕੱਢੋ। ਚੱਪਲ ਦੇ ਤਲੇ ਅਕਸਰ ਮਿੱਟੀ ਜਾਂ ਧੂੜ ਲੱਗੀ ਹੁੰਦੀ ਹੈ। ਉਸ ਤਲੇ ਵਿੱਚੋਂ ਹੌਲੇ-ਹੌਲੇ ਕਰਕੇ ਥੋੜ੍ਹੀ ਜਿਹੀ ਮਿੱਟੀ ਇਕੱਠੀ ਕਰ ਲਓ। ਕਦਮ 3, ਮਿੱਟੀ ਨੂੰ ਪਾਣੀ ਵਿੱਚ ਪਾਓ। ਇੱਕ ਗਲਾਸ ਸਾਫ਼ ਪਾਣੀ ਲਓ, ਉਸ ਪਾਣੀ ਵਿੱਚ ਚੱਪਲ ਦੀ ਮਿੱਟੀ ਪਾ ਦਿਓ ਅਤੇ 5-10 ਮਿੰਟ ਲਈ ਛੱਡ ਦਿਓ। ਇਸ ਨਾਲ ਮਿੱਟੀ ਦਾ ਅਸਰ ਪਾਣੀ ਵਿੱਚ ਮਿਲ ਜਾਵੇਗਾ। ਕਦਮ 4, ਪਾਣੀ ਪੀਓ। ਕੁਝ ਸਮੇਂ ਬਾਅਦ ਉਹ ਪਾਣੀ ਛਾਣ ਲਓ ਤਾਂ ਕਿ ਮਿੱਟੀ ਦੇ ਕਣ ਅਲੱਗ ਹੋ ਜਾਣ। ਫਿਰ ਉਹ ਪਾਣੀ ਹੌਲੇ-ਹੌਲੇ ਕਰਕੇ ਪੀਓ।
ਕਦਮ 5, 7 ਦਿਨ ਲਗਾਤਾਰ ਕਰੋ। ਪ੍ਰਕਿਰਿਆ ਰੋਜ਼ ਸਵੇਰੇ ਕਰੋ, ਖਾਲੀ ਪੇਟ ਪੀਣਾ ਵਧੀਆ ਰਹੇਗਾ। ਇਸ ਨੂੰ ਲਗਾਤਾਰ 7 ਦਿਨ ਤੱਕ ਜ਼ਰੂਰ ਕਰੋ। ਕਦਮ 6, ਮਨ ਦੀ ਤਾਕਤ। ਯਾਦ ਰੱਖੋ, ਇਹ ਕੋਈ ਜਾਦੂ ਨਹੀਂ ਹੈ। ਇਹ ਸਿਰਫ ਇੱਕ ਮਨੋਵਿਗਿਆਨਕ ਤਰੀਕਾ ਹੈ ਜਿਸ ਨਾਲ ਤੁਹਾਡਾ ਦਿਮਾਗ ਵਿਸ਼ਵਾਸ ਕਰਦਾ ਹੈ ਕਿ ਤੁਸੀਂ ਸ਼ਰਾਬ ਛੱਡਣ ਲਈ ਕੋਸ਼ਿਸ਼ ਕਰ ਰਹੇ ਹੋ। ਜਿਵੇਂ ਹੀ ਇਹ ਵਿਸ਼ਵਾਸ ਪੱਕਾ ਹੁੰਦਾ ਹੈ, ਸ਼ਰਾਬ ਦੀ ਇੱਛਾ ਹੌਲੀ-ਹੌਲੀ ਘਟਣ ਲੱਗਦੀ ਹੈ। ਕਦਮ 7, ਧਿਆਨ ਵਿੱਚ ਰੱਖਣ ਵਾਲੀਆਂ ਗੱਲਾਂ। ਇਹ ਨੁਸਖਾ ਸਿਰਫ ਇੱਕ ਸਹਾਰਾ ਹੈ। ਅਸਲ ਤਾਕਤ ਤੁਹਾਡੇ ਆਪਣੇ ਮਨ ਦੀ ਹੈ, ਨਾਲ ਹੀ ਸਿਹਤਮੰਦ।